GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਲੋਕਾਂ ਨੂੰ ਗੁਰੂ ਘਰ ਨਾਲ ਜੋੜਨ, ਦਸਵੰਧ ਨੂੰ ਠੀਕ ਢੰਗ ਨਾਲ ਖਰਚਣ ਅਤੇ ਅਜੋਕੇ ਸਮੇਂ ਵਿੱਦਿਆ ਵੱਲ ਧਿਆਨ ਦੇਣ ਦੀ ਪੇਸ਼ਕਸ਼ ਤਹਿਤ ਅੱਜ ਗੁਰਦੁਆਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਚੋਟੀਆਂ ਠੰਬਾ ਵਿਖੇ ਪਹੁੰਚੇ ਹਾਂ।
ਅੱਜ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਪਿੰਡ ਚੋਟੀਆਂ ਥੋਬਾ ਵਿਖੇ ਗੁਰਦੁਆਰਾ ਬਾਬਾ ਸੰਤ ਪ੍ਰੇਮ ਗੁਰਦੁਆਰਾ ਸਾਹਿਬ ਸੰਤ ਬਾਬਾ ਪ੍ਰੇਮ ਸਿੰਘ ਜੀ ਚੋਟੀਆਂ ਥੋਬਾ ਵਿਖੇ। ਆਓ ਅੰਦਰ ਗੁਰਦੁਆਰਾ ਸਾਹਿਬ ਦੀ ਇਮਾਰਤ ਅਤੇ ਗੁਰੂ ਘਰ ਦੇ ਦਰਸ਼ਨ ਨਜ਼ਾਰੇ ਕਰਦੇ ਹਾਂ। ਨਾਲ ਗੁਰਦੁਆਰਾ ਸਾਹਿਬ ਦੀ ਇਹ ਹੈਗੀ ਸਾਰੀ ਬਿਲਡਿੰਗ, ਜਿਹੜੀ ਕਿ ਗੁਰੂ ਘਰ ਵਿਖੇ ਵੱਖ-ਵੱਖ ਸੰਗਤਾਂ ਨਤਮਸਤਕ ਹੁੰਦੀਆਂ ਰਹਿੰਦੀਆਂ। ਇਹ ਆ ਸਾਡੇ ਬਾਬਾ ਜੀ ਗ੍ਰੰਥੀ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਘਰ ਦੀ ਸੇਵਾ ਨਿਭਾ ਰਹੇ ਆ। ਤਾਂ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰੀਏ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਗੁਰੂ ਘਰ ਦੀ, ਜਿੱਥੇ ਭੋਗ ਸਮੇਂ ਜਾਂ ਕੋਈ ਹੋਰ ਦੁੱਖ ਦੇ ਸੁੱਖ ਦੇ ਸਮੇਂ ਬਕਾਇਦਾ ਗੁਰੂ ਘਰ ਵਿਖੇ ਹੀ ਪ੍ਰੋਗਰਾਮ ਹੁੰਦੇ ਆ। ਤਾਂ ਮੈਂ ਬੇਨਤੀ ਕਰਦਾ ਬਾਬਾ ਜੀ ਨੂੰ ਕਿ ਬਾਬਾ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਕੋਈ ਸਮਾਗਮ ਹੁੰਦਾ ਤਾਂ ਕਿਸ ਤਰੀਕਾਂ ਦਾ ਜਿਹੜਾ ਸਮਾਗਮ ਸਮੇਂ? ਇਹ ਬਾਬਾ ਜੀ ਦਾ ਸਥਾਨ ਆ ਜੀ, ਬਾਬਾ ਪ੍ਰੇਮ ਸਿੰਘ ਜੀ ਦਾ, ਸੰਤ ਬਾਬਾ ਪ੍ਰੇਮ ਸਿੰਘ ਜੀ, ਇਹਨਾਂ ਦੇ ਨਾਂ ਤੇ ਹੀ ਗੁਰਦੁਆਰਾ ਸਾਹਿਬ ਉਸਾਰਿਆ ਹੋਇਆ। ਬਾਬਾ ਜੀ, ਜਦੋਂ ਕੋਈ ਦੁੱਖ ਦੇ ਸੁੱਖ ਦੇ ਕੋਈ ਪ੍ਰੋਗਰਾਮ ਹੁੰਦਾ ਤੇ ਗੁਰਦੁਆਰਾ ਸਾਹਿਬ ਦੀ ਜਿਸ ਤਰੀਕਾ ਬਿਲਡਿੰਗ ਦੱਸਦੀ ਹੈ ਆਪਾਂ ਨੂੰ ਕਿ ਪਿੰਡਾਂ ਦੇ ਵਿੱਚ ਇਕੱਠ ਤਕਰੀਬਨ ਬਹੁਤ ਹੋ ਜਾਂਦੇ ਆ, ਤਾਂ ਫਿਰ ਇਸ ਬਿਲਡਿੰਗ ਵਿੱਚ ਕਿਸ ਤਰੀਕਾ ਸਰ ਜਾਂਦਾ ਸਗਮ ਸਮਾਗਮ ਵੇਲੇ ਜਾਂ ਕਿਸੇ ਤਰੀਕਾ ਦੀਆਂ ਸਮੱਸਿਆ ਆਉਂਦੀਆਂ?
ਹਾਂਜੀ ਜੀ ਜੀ। ਪਹਿਲਾਂ ਸਾਰਿਆਂ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦੇ ਹਾਂ GYAN JYOTI ਚੈਰੀਟੇਬਲ ਟਰਸਟ ਅਤੇ ਚੈਨਲ ਦਾ, ਜੋ ਤੁਸੀਂ ਅੱਜ ਸਾਡੇ ਇਸ ਨਗਰ ਦੇ ਵਿੱਚ ਪਹੁੰਚੇ ਆ, ਮਹਾਂਪੁਰਖਾਂ ਦੇ ਸਥਾਨਾਂ 'ਤੇ ਪਹੁੰਚੇ ਆ। ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਂਪੁਰਖ ਜਿਨ੍ਹਾਂ ਦਾ ਇਹ ਸਥਾਨ ਹੈ। ਬਹੁਤ ਛੋਟਾ ਜਿਹਾ ਨਗਰ ਆ ਅਤੇ ਬਹੁਤ ਹੀ ਨਗਰ ਦੇ ਵਿੱਚ ਏਕਤਾ, ਪ੍ਰੇਮ, ਪਿਆਰ ਦੀ ਭਾਵਨਾ ਨਾਲ ਹੈ। ਸੰਗਤ ਬਹੁਤ ਜੁੜੀ ਹੋਈ ਆ, ਮਹਾਂਪੁਰਖਾਂ ਦਾ ਬਹੁਤ ਸਤਿਕਾਰ ਕਰਦੀ ਆ। ਜੋ ਤੁਸੀਂ ਸਵਾਲ ਪੁੱਛਿਆ ਵਾ ਕਿ ਨਗਰ ਦੇ ਵਿੱਚ ਇਹ ਹਾਲ ਛੋਟਾ ਦਰਬਾਰ ਸਾਹਿਬ ਦਾ ਵੀ ਪ੍ਰੋਗਰਾਮ ਹੁੰਦਾ ਤਾਂ ਇਸ ਦੇ ਵਿੱਚ ਸਰ ਜਾਂਦਾ।
ਹੂੰ
ਸਾਡੇ ਨਗਰ ਦੇ ਮੁਤਾਬਕ ਜੋ ਵੀ ਸੰਗਤ ਹੁੰਦੀ ਆ, ਉਹਦੇ ਮੁਤਾਬਕ ਇਹ ਹਾਲ ਸਾਨੂੰ ਕਾਫੀ ਆ। ਪਰ ਜਦੋਂ ਕੋਈ ਹਮੀ ਨਮੀ ਹੁੰਦੀ ਹੈ, ਕੋਈ ਗਮੀ ਖੁਸ਼ੀ ਹੁੰਦੀ ਹੈ, ਪਿੰਡਾਂ ਤੋਂ ਸੰਗਤ ਆਉਂਦੀ ਆ, ਬਾਹਰੋਂ ਸੰਗਤ ਆਉਂਦੀ ਆ, ਉਸ ਸਮੇਂ ਸਾਨੂੰ ਥੋੜ੍ਹੀ ਜਿਹੀ ਇਹ ਪ੍ਰੋਬਲਮ ਆਉਂਦੀ ਹੈ ਕਿ ਹਾਲ ਸਾਡੇ ਵਾਸਤੇ ਛੋਟਾ ਪੈ ਜਾਂਦਾ।
ਹੂੰ
ਤੋ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਵਿਚਾਰ ਚੱਲਦੀ ਹੈ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ I ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੁੱਚੇ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਹਾਲ ਨੂੰ ਵੱਡਾ ਕਰਾਂਗੇ ਅਤੇ ਇਸ ਦੀ ਨੂੰ ਜੋ ਬਿਲਡਿੰਗ ਦੀ ਨਵੀਂ ਬਿਲਡਿੰਗ ਦੀ ਉਸਾਰੀ ਕਰਾਂਗੇ ਇਸ ਦੀ ਆਉਣ ਵਾਲੇ ਸਮੇਂ ਦੇ ਵਿੱਚ।
ਬਹੁਤ ਵਧੀਆ ਬਾਬਾ ਜੀ, ਇਹ ਗੱਲ ਬਿਲਕੁਲ ਸਮੇਂ-ਸਮੇਂ ਤੇ ਇਹ ਲੋੜਾਂ ਹੈ, ਕਿਉਂਕਿ ਪਿੰਡਾਂ 'ਚ ਰਿਸ਼ਤੇਦਾਰੀਆਂ ਵੱਡੀਆਂ ਹੋਣ ਦੇ ਨਾਤੇ ਇਕੱਠ ਵੱਡੇ ਹੋ ਜਾਂਦੇ, ਨਾਲੇ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਤਾਂ ਤਕਰੀਬਨ ਹੀ ਮੇਲਿਆਂ ਨੂੰ ਸੰਗਤਾਂ ਇਕੱਠੀਆਂ ਹੁੰਦੀਆਂ।
ਜੀ ਜੀ
ਬਾਬਾ ਜੀ, ਜਿਸ ਤਰੀਕਾ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਵਧੀਆ, ਪਰ ਐਂ ਵੀ ਮਹਿਸੂਸ ਹੁੰਦਾ ਵੀ ਜਿਸ ਤਰੀਕਾ ਆਪਾਂ ਗੁਰਦੁਆਰਾ ਸਾਹਿਬ ਵਿੱਚ ਸੰਗਤ ਇਕੱਠੀ ਹੋ ਜਾਂਦੀ ਤਾਂ ਉਸ ਵੇਲੇ ਵੀ ਕਾਫੀ ਸਮੱਸਿਆ ਆਉਂਦੀ, ਜਿਵੇਂ ਅੱਜ ਆਪਾਂ ਨੂੰ ਗੁੰਮਸ ਮਹਿਸੂਸ ਹੋ ਰਹੀ ਆ, ਕਿ ਉਸ ਵੇਲੇ ਇਕੱਠ ਦੇ ਦੌਰਾਨ ਵੀ ਇਸ ਤਰੀਕਾ ਦੀ ਸਮੱਸਿਆ ਆਉਂਦੀ ਹੈ?
ਜੀ ਜੀ ਜੀ। ਇਹ ਤੁਹਾਡਾ ਕੁਐਸਚਨ ਬਹੁਤ ਵਧੀਆ ਜੀ। ਇਹ ਸਾਰੇ ਏ ਸੀ ਏ ਸੀ ਦੀ ਸਾਨੂੰ ਲੋੜ ਆ ਸਮੇਂ ਦੇ ਮੁਤਾਬਕ।
ਹਾਂਜੀ।
ਜੋ ਇਹ ਸ਼ੀਸ਼ੇ ਲੱਗੇ ਹੋਏ ਆ, ਗਰਮੀ ਦੇ ਵਿੱਚ ਥੋੜ੍ਹੀ ਤਪਸ਼ ਪੈਦਾ ਹੋ ਜਾਂਦੀ ਆ, ਸੰਗਤ ਦਾ ਹੁਮਸ ਹੋ ਜਾਂਦਾ ਵਾ, ਤਾਂ ਸਾਨੂੰ ਇਹ ਲੋੜ ਹੈਗੀ ਹੈ ਸਮੇਂ ਦੀ ਮੰਗ।
ਹੂੰ
ਸਾਨੂੰ ਹੁਮਸ ਦੇ ਵਿੱਚ ਉਸ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਅਗਲੇ ਰਣਨੀਤੀ ਸਾਡੀ ਇਹ ਹੋਵੇਗੀ ਕਿ ਅਸੀਂ ਇਸ ਹਾਲ ਨੂੰ ਏ ਸੀ ਕੀਤਾ ਜਾਵੇ।
ਹੂੰ
ਸੰਗਤ ਦੇ ਸਹਿਯੋਗ ਦੇ ਨਾਲ ਵਿਚਾਰ ਸਾਡੀ ਕਮੇਟੀ ਨਾਲ ਚੱਲ ਰਹੀ ਆ ਕਿ ਆਉਣ ਵਾਲੀ ਗਰਮੀ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਵੀ ਪਰਮਾਤਮਾ ਕਿਰਪਾ ਕਰਦੇ, ਬਾਬਾ ਜੀ ਕਿਰਪਾ ਕਰ ਦੇਣ, ਇਹ ਹਾਲ ਸਾਡਾ ਏ ਸੀ ਹੋ ਜਾਵੇ, ਕਿਉਂਕਿ ਹੁਮਸ ਬਣ ਜਾਂਦੀ ਹੈ ਸੰਗਤ ਜਦੋਂ ਜ਼ਿਆਦਾ ਇਕੱਠ ਹੋ ਜਾਂਦਾ, ਸੰਗਤ ਵੱਡੇ ਪ੍ਰੋਗਰਾਮ 'ਤੇ ਇਕੱਠ ਹੋ ਜਾਂਦਾ, ਹੁਮਸ ਬਣ ਜਾਂਦੀ ਸੰਗਤ ਦੀ, ਉਦੋਂ ਸਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ
ਅਦਰਵਾਈਜ਼ ਜਿੰਨੀ ਸੰਗਤ ਸੁਬਾਹ ਸ਼ਾਮ ਆਉਂਦੀ ਆ, ਉਹਦੇ ਵਾਸਤੇ ਸਾਡਾ ਹਾਲ ਬਹੁਤ ਵਧੀਆ ਵਾ, ਪਰ ਜਦੋਂ ਵੱਡੇ ਫੰਕਸ਼ਨ ਹੁੰਦੇ ਉਹਦੇ ਵਾਸਤੇ ਸਾਨੂੰ ਇਸ ਹਾਲ ਨੂੰ ਐਕਸਟੈਂਡ ਕਰਨ ਦੀ ਲੋੜ ਆ, ਸਮੇਂ ਦੀ ਮੰਗ ਦੇ ਮੁਤਾਬਕ ਨਵਾਂ ਹਾਲ ਬਣਾਉਣ ਦੀ ਲੋੜ ਆ, ਇਸ ਨੂੰ ਰੈਨੋਵੇਟ ਕਰਨ ਦੀ ਲੋੜ ਆ, ਇਹਦੇ ਵਿੱਚ ਏਸੀਆਂ ਦੀ ਲੋੜ ਆ ਸਾਨੂੰ।
ਹੂੰ ਹੂੰ
ਇਹ ਸੰਗਤ ਦੇ ਸਹਿਯੋਗ ਦੇ ਨਾਲ, ਬਾਹਰਲੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਬਾਬਾ ਜੀ ਕਿਰਪਾ ਕਰਨਗੇ ਅਤੇ ਇਹ ਸਾਰਾ ਜਿਹੜਾ ਹੈਗਾ ਹਾਲ ਅਸੀਂ ਆਉਣ ਵਾਲੀ ਗਰਮੀ ਤੋਂ ਪਹਿਲਾਂ ਪਹਿਲਾਂ ਬਾਬਾ ਜੀ ਕਿਰਪਾ ਕਰਨ ਏਸੀ ਕਰਵਾ ਦਿਆਂਗੇ।
ਹੂੰ ਹੂੰ ਵਾਹਿਗੁਰੂ। ਇਹ ਹੈ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਇਮਾਰਤ ਹੈ।
ਇਹ ਲ ਇਹ ਸਾਡਾ ਲੰਗਰ ਹਾਲ ਆ ਜੀ, ਦੀ ਨਵੀਂ ਬਿਲਡਿੰਗ ਬਣੀ ਸੀਗੀ ਅਤੇ ਬਹੁ ਮੇਰੇ ਤੋਂ ਪਹਿਲਾਂ ਬਾਬਾ ਚਮਕੌਰ ਸਿੰਘ ਜੀ ਬਹੁਤ ਸਤਿਕਾਰਯੋਗ ਸੀਗੇ, ਪਿੰਡ ਜੈਮਲਾਲ ਤੋਂ ਗ੍ਰੰਥੀ ਸਿੰਘ ਰਹਿ ਕੇ ਗਏ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਹਾਲ ਬਣਿਆ, ਬਹੁਤ ਵਧੀਆ ਹਾਲ ਬਣਿਆ।
ਹੂੰ ਹੂੰ
ਸੰਗਤ ਨੇ ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕਰ ਕੀਤੀ ਇਸ ਹਾਲ ਦੇ ਵਿੱਚ। ਸਾਨੂੰ ਲੰਗਰ ਹਾਲ ਦੇ ਵਿੱਚ ਪਰੇ ਪਰੇਸ਼ਾਨੀ ਨਹੀਂ ਆਉਂਦੀ, ਜਿੰਨਾ ਮਰਜ਼ੀ ਇਕੱਠ ਹੋ ਜਾਵੇ।
ਹੂੰ
ਇਹ ਲੰਗਰ ਹਾਲ ਸਾਡਾ ਉਸ ਵਾਸਤੇ ਪੂਰ ਬਣਿਆ ਹੋਇਆ ਪ੍ਰੋਪਰ, ਪੂਰੀਆਂ ਸਹੂਲਤਾਂ ਦੇ ਵਿੱਚ ਲੰਗ ਪੱਖੇ ਲੱਗੇ ਹੋਏ ਆ, ਜਾਣੀ ਕਿ ਲੰਗਰ ਵਾਸਤੇ ਸਾਨੂੰ ਕਦੇ ਵੀ ਕੋਈ ਪਰੇਸ਼ਾਨੀ ਨਹੀਂ ਆਈ, ਜਿੰਨਾ ਵੀ ਮਰਜ਼ੀ ਸੰਗਤ ਦਾ ਇਕੱਠ ਹੋ ਜਾਵੇ, ਬਹੁਤ ਵਧੀਆ ਲੰਗਰ ਹਾਲ ਸਾਡਾ ਬਣਿਆ ਹੋਇਆ।
ਹੂੰ ਹੂੰ ਜਿਸ ਤਰੀਕਾ ਲੰਗਰ ਹਾਲ ਵਧੀਆ ਬਣਿਆ ਹੋਇਆ, ਇਸ ਤਰੀਕਾ ਲੰਗਰ ਹਾਲ ਦੇ ਵਿੱਚ ਵੀ ਕਾਫੀ ਜਿਸ ਤਰੀਕਾ ਆ ਥੱਲੇ ਪੱਥਰ ਲੱਗਣ ਵਾਲਾ ਜਾਂ ਮੰਨ ਲਓ ਉੱਪਰ ਤੱਕ ਪੱਥਰ ਲੱਗਣ ਵਾਸਤੇ ਜਗ੍ਹਾ ਛੱਡੀ ਹੋਈ ਆ, ਤਾਂ ਇਸ ਤਰੀਕਾ ਜਿਹੜਾ ਨਾ ਹਜੇ ਮੈਨੂੰ ਲੱਗਦਾ ਹੈ ਕਿ ਇਹਦੀ ਵੀ ਬਹੁਤ ਜ਼ਰੂਰਤ ਹੈ।
ਹਾਂਜੀ ਹਾਂਜੀ।
ਐਨ ਆਰ ਆਈ ਵੀਰਾਂ ਨੂੰ ਵੀ ਇਸ ਵਿਸ਼ੇ ਵਿੱਚ ਜ਼ਰੂਰ ਧਿਆਨ ਦੇਣਾ ਚਾਹੀਦਾ ਪਿੰਡ ਦੀ।
ਵੇਖੋ ਜੀ, ਬਹੁਤ ਅੱਗੇ ਇਹਨਾਂ ਦੇ ਵੀਰ ਸਾਡੇ ਸਹਿਯੋਗ ਦਿੰਦੇ ਆ, ਨਗਰ ਬਹੁਤ ਸਹਿਯੋਗ ਦਿੰਦਾ, ਕਿਉਂਕਿ ਛੋਟਾ ਜਿਹਾ ਨਗਰ ਹੋਣ ਦੇ ਨਾਤੇ, ਇੱਕੋ ਗੁਰੂ ਘਰ ਹੋਣ ਦੇ ਨਾਤੇ ਸੰਗਤ ਦਾ ਬਹੁਤ ਸਹਿਯੋਗ ਆ, ਬਹੁਤ ਸੰਗਤ ਜੁੜੀ ਹੋਈ ਹੈ।
ਹੂੰ
ਪਹਿਲਾਂ ਤੋਂ ਹੀ ਸੰਗਤ ਜੁੜੀ ਹੋਈ ਹੈ, ਮੇਰੇ ਆਉਣ ਦੇ ਨਾਲ ਵੀ ਕਾਫੀ ਸੰਗਤ ਜੁੜੀ ਹੈ।
ਹੂੰ
ਸੋ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ, ਕੋਈ ਪੱਥਰ ਲਾਉਣ ਵਾਲਾ ਰਹਿ ਗਿਆ ਜਾਂ ਮੂਹਰੋਂ ਇਹਨੂੰ ਬੰਦ ਕਰਨ ਵਾਲਾ ਜਾਂ ਜੋ ਕੋਈ ਵੀ ਕਾਰਜ ਦੇ ਲੰਗਰ ਹਾਲ ਰਹਿ ਗਏ, ਉਹ ਵੀ ਬਹੁਤ ਜਲਦੀ ਸੰਗਤ ਦੇ ਸਹਿਯੋਗ ਦੇ ਨਾਲ ਸੰਪੂਰਨ ਕਰਾਂਗੇ। ਸਤਿਗੁਰੂ ਜੀ ਰਹਿਮਤ ਕਰਨਗੇ ਸਮੁੱਚੇ ਨਗਰ ਦੇ ਉੱਤੇ, ਸਮੁੱਚੀ ਸੰਗਤ ਦੇ ਉੱਤੇ, ਇਹਨਾਂ ਦੇ ਵੀਰਾਂ ਦੇ ਉੱਤੇ। ਉਹਨਾਂ ਦੇ ਸਹਿਯੋਗ ਦੇ ਨਾਲ ਜੇ ਜਿਹੜੇ ਕਾਰਜ ਹਨ ਸਾਰੇ ਆਪਾਂ ਸੰਪੂਰਨ ਕਰਾਂਗੇ। ਸਤਿਗੁਰੂ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਣ।
ਬਾਬਾ ਜੀ, ਜਿਸ ਤਰੀਕਾ ਲੰਗਰ ਹਾਲ ਬਹੁਤ ਵਧੀਆ, ਵੱਡੀ ਬੜੀ ਵੱਡੀ ਬਿਲਡਿੰਗ ਬਣੀ ਹੋਈ ਆ, ਪਰ ਇਹਦੇ ਵਿੱਚ ਜਿਸ ਤਰੀਕਾ ਕੋਈ ਸਮਾਗਮ ਹੁੰਦਾ, ਪ੍ਰੋਗਰਾਮ ਹੁੰਦਾ, ਤਾਂ ਉਹਦੇ ਵਾਸਤੇ ਜਿਸ ਤਰੀਕਾ ਪ੍ਰਬੰਧ ਹੁੰਦਾ, ਮੰਨ ਲਓ ਹਲਵਾਈਆਂ ਵਾਸਤੇ ਭੱਠੀਆਂ ਵਗੈਰਾ, ਭਾਂਡੇ, ਹੋਰ ਇਹੋ ਜਿਹੀਆਂ ਕੋਈ ਸਮੱਸਿਆਵਾਂ ਦਾ ਤਾਂ ਨਹੀਂ ਸਾਹਮਣਾ ਕਰਨਾ ਪੈਂਦਾ?
ਹਾਂਜੀ। ਹਾਂਜੀ ਹਾਂਜੀ। ਜੀ। ਹਾਂਜੀ। ਨਹੀਂ, ਸਤਿਗੁਰਾਂ ਦੀ ਕਿਰਪਾ ਵਾ, ਸਾਡੇ ਕੋਲੇ ਜੋ ਬਰਤਨ ਹੈਗੇ ਆ ਉਹ ਫੰਕਸ਼ਨ ਵਾਸਤੇ ਬਹੁਤ ਵਧੀਆ ਬਰਤਨ ਬਣੇ ਹੋਏ ਆ। ਹਰ ਇੱਕ ਚੀਜ਼ ਮੇਨਟੇਨ ਕੀਤੀ ਹੋਈ ਹੈ, ਭੱਠੀਆਂ ਬਣੀਆਂ ਹੋਈਆਂ ਵਾ। ਪਿੱਛੇ ਸਾਨੂੰ ਲੋੜ ਪਈ ਸੀਗੀ ਟੇਬਲਾਂ ਦੀ ਅਤੇ ਅ ਉਹ ਐਨ ਆਰ I ਵੀਰਾਂ ਨੇ ਕੁਛ ਮਾਇਆ ਭੇਜੀ ਸੀ, ਉਹਦੇ ਨਾਲ ਅਸੀਂ ਜਿਹੜੇ ਟੇਬਲ ਆ ਉਹ ਵੀ ਲੈ ਕੇ ਆਉਂਦੇ ਆ, ਜਿਹਦੇ ਨਾਲ ਕੋਈ ਫੰਕਸ਼ਨ ਹੁੰਦਾ, ਕੋਈ ਮਰਗ ਦਾ ਜਾਂ ਖੁਸ਼ੀ ਦਾ, ਉਹਦੇ ਵਿੱਚ ਉਹ ਵਰਤੇ ਜਾਂਦੇ ਆ।
ਹੂੰ ਹੂੰ
ਬਹੁਤ ਸੰਗਤਾਂ ਨੂੰ ਸਹਿਯੋਗ ਹੁੰਦਾ। ਹੁਣ ਸਾਨੂੰ ਥੋੜ੍ਹੀ ਜਿਹੀ ਕਮੀ ਲੱਗਦੀ ਆ ਕਿ ਵੀ ਜੋ ਸਾਨੂੰ ਹ ਕੋਈ ਨਿੱਕੀ ਮੋਟੀ ਚੀਜ਼ ਸਾਨੂੰ ਟੈਂਟ ਤੋਂ ਲੈ ਕੇ ਆਉਣੀ ਪੈਂਦੀ ਆ, ਜਿਵੇਂ ਚਾਨਣੀਆਂ ਹੋ ਗਈਆਂ, ਕੋਈ ਪਾਈਪਾਂ ਹੋ ਗਈਆਂ, ਦੋ ਚਾਰ ਚਾਨਣੀਆਂ ਦਾ ਵੀ ਅਸੀਂ ਪ੍ਰਬੰਧ ਕਰਕੇ ਰੱਖਾਂਗੇ ਸੰਗਤ ਦੇ ਸਹਿਯੋਗ ਨਾਲ, ਵੀ ਸਾਨੂੰ ਨਗਰ ਨੂੰ ਕੋਈ ਖੁਸ਼ੀ ਗਮੀ ਦੇ ਉੱਤੇ ਕਿਸੇ ਦੂਸਰੇ ਪਿੰਡ ਜਾਣ ਵਾਸਤੇ, ਚੀਜ਼ ਲੈਣ ਵਾਸਤੇ ਜਾਣਾ ਨਾ ਪਵੇ।
ਹੂੰ
ਸਾਡੇ ਗੁਰੂ ਘਰ ਦੇ ਵਿੱਚ ਹੀ ਉਹ ਸਾਰੀਆਂ ਚੀਜ਼ਾਂ ਚੀਜ਼ਾਂ ਜੋ ਸੰਗਤ ਦੇ ਵਾਸਤੇ ਵਰਤੋਂ ਵਾਲੀਆਂ ਹਨ, ਟੈਂਟ ਦਾ ਸਮਾਨ ਹੋ ਗਿਆ, ਭੱਠੀਆਂ ਹੋ ਗਈਆਂ, ਬਰਤਨ ਹੋ ਗਏ, ਉਹ ਸਾਡੇ ਕੋਲੇ ਹੀ ਗੁਰੂ ਘਰ ਦੇ ਵਿੱਚ ਪੂਰਾ ਪ੍ਰਬੰਧ ਹੋਵੇ, ਪੁਖਤਾ ਪ੍ਰਬੰਧ ਹੋਵੇ, ਜੋ ਸੰਗਤਾਂ ਨੂੰ ਉਹਦਾ ਹੈਲਪ ਮਿਲੇ, ਜੋ ਅਸੀਂ ਸੰਗਤਾਂ ਵਾਸਤੇ ਕਰ ਸਕਦੇ ਹਾਂ। ਸਾਡਾ ਆਉਣ ਵਾਲਾ ਉਪਰਾਲਾ ਇਹ ਹੈਗਾ ਕਿ ਅਸੀਂ ਇਹ ਸੰਗਤਾਂ ਵਾਸਤੇ ਜੇ ਕੋਈ ਕਮੀ ਆ ਉਹਨੂੰ ਦੂਰ ਕੀਤਾ ਜਾਵੇ।
ਬਾਬਾ ਜੀ, ਜਿਸ ਤਰੀਕਾ ਮੈਂ ਦੇਖਿਆ ਕਿ ਆ ਮਗਰਲੇ ਪਾਸੇ ਇੱਕ ਇੱਧਰ ਵੱਡੀ ਟੈਂਕੀ ਖੜੀ ਹੈ ਤੇ ਇੱਧਰ ਬਿਲਕੁਲ ਛੋਟੀ ਟੈਂਕੀ ਖੜੀ ਹੈ ਪੀਣ ਵਾਲੇ ਪਾਣੀ ਦੇ ਪ੍ਰਬੰਧ ਵਾਸਤੇ।
ਹਾਂਜੀ। ਹਾਂਜੀ।
ਇਹਦੇ ਨਾਲ ਨਾਲ ਗ੍ਰੰਥੀ ਸਿੰਘਾਂ ਦੀ ਰਿਹਾਇਸ਼ ਵਾਸਤੇ ਜਾਂ ਹੋਰ ਜਦੋਂ ਕੋਈ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਜਾਂਦੇ ਆ ਤਾਂ ਉਦੋਂ ਕਿਸੇ ਤਰੀਕੇ ਦੀਆਂ ਸਮੱਸਿਆਵਾਂ ਜਾਂ ਰਿਹਾਇਸ਼ ਦਾ ਕੀ ਪ੍ਰਬੰਧ ਹੈ ਗ੍ਰੰਥੀ?
ਜੀ। ਇਹ ਜੀ ਜਿਹੜੀਆਂ ਟੈਂਕੀਆਂ ਦੀ ਗੱਲ ਤੁਸੀਂ ਕੀਤੀ ਹੈ, ਇਹ ਸਾਡੀ ਨਗਰ ਦੇ ਸ- ਦੀ ਸਹਿਯੋਗ ਦੇ ਨਾਲ ਆ ਪੰਚਾਇਤੀ ਟੈਂਕੀ ਬਣੀ ਹੋਈ ਆ, ਗੁਰੂ ਘਰ ਨੇ ਆਪਣੀ ਟੈਂਕੀ ਬਣਾਈ ਆ।
ਹੂੰ
ਕਿਸੇ ਵੀ ਪ੍ਰੋਗਰਾਮ ਵਾਸਤੇ ਸਾਨੂੰ ਇਹਨਾਂ ਟੈਂਕੀਆਂ ਦੀ ਪਾਣੀ ਦੀ ਲੋੜ ਪੈਂਦੀ ਹੈ ਤਾਂ ਅਸੀਂ ਇਹਦੇ ਵਿੱਚ ਪਾਣੀ ਸਟੋਰੇਜ ਕਰਕੇ ਸੰਗਤ ਦੇ ਵਾਸਤੇ ਪਾਣੀ ਲੈ ਜਾਂਦੇ ਹਾਂ। ਘਰਾਂ ਦੇ ਵਿੱਚ ਜਾਂਦੀ ਹੈ, ਲੋੜ ਮੁਤਾਬਕ ਸੰਗਤ ਲੈ ਕੇ ਜਾਂਦੀ ਆ।
ਹੂੰ
ਸਾਨੂੰ ਬਹੁਤ ਸਹੂਲਤ ਹੈ ਇਹਨਾਂ ਟੈਂ- ਟੈਂਕੀਆਂ ਦੀ।
ਹੂੰ
ਅਤੇ ਦੂਜੀ ਗੱਲ ਤੁਸੀਂ ਕੀਤੀ ਹੈ ਗੁ- ਗੁਰੂ ਘਰ ਦੇ ਗ੍ਰੰਥੀ ਦੀ ਰਿਹਾਇਸ਼ ਬਾਰੇ। ਗੁਰੂ ਘਰ ਦੇ ਗ੍ਰੰਥੀ ਦੀ ਰਿਹਾਇਸ਼ ਬਣੀ ਹੋਈ ਹੈ, ਸਾਹਮਣੇ ਤੁਸੀਂ ਦੇਖ ਸਕਦੇ ਆ। ਇਹ ਪਹਿਲਾਂ ਉੱਨੀ ਸੌ ਚੁਰਾਸੀ ਦੇ ਪਚਾਸੀ ਦੇ ਵਿੱਚ ਦਰਬਾਰ ਸਾਹਿਬ ਬਣਿਆ ਸੀ।
ਹੂੰ
ਦਰਬਾਰ ਸਾਹਿਬ ਨਾਲ ਦੇ ਕਮਰੇ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀਗਾ, ਉਸ ਤੋਂ ਬਾਅਦ ਇਹ ਹਾਲ ਬਣਿਆ, ਇਸ ਹਾਲ ਦੇ ਵਿੱਚ ਪ੍ਰਕਾਸ਼ ਹੋਇਆ। ਹੁਣ ਗ੍ਰੰਥੀ ਸਿੰਘ ਦੀ ਰਿਹਾਇਸ਼ ਇਸ ਜਗ੍ਹਾ ਦੇ ਵਿੱਚ ਕੀਤੀ ਹੋਈ ਆ।
ਹੂੰ
ਵਧੀਆ ਰਿਹਾਇਸ਼ ਬਣੀ ਆ, ਕਮੇਟੀ ਨੇ ਅਤੇ ਸੰਗਤ ਨੇ ਬਹੁਤ ਵਧੀਆ ਉਪਰਾਲਾ ਕਰਕੇ ਗੁ ਗ੍ਰੰਥੀ ਸਿੰਘ ਨੂੰ ਵਧੀਆ ਰਿਹਾਇਸ਼ ਬਣਾ ਕੇ ਦਿੱਤੀ ਆ।
ਹੂੰ
ਪਰ ਤੁਹਾਡਾ ਇੱਕ ਹੋਰ ਕੁਐਸਚਨ ਸੀ ਵੀ ਜਦੋਂ ਅਖੰਡ ਪਾਠ ਪ੍ਰਕਾਸ਼ ਕਰਦੇ ਆ, ਫੰਕਸ਼ਨ ਹੁੰਦਾ ਕੋਈ ਆਪਣਾ, ਗੁਰਪੁਰਬ ਆਉਂਦੇ ਆ, ਤਾਂ ਉਦੋਂ ਤੁਹਾਨੂੰ ਕੋਈ ਪਰੇਸ਼ਾਨੀ ਆਉਂਦੀ ਆ?
ਹੂੰ ਹੂੰ
ਉਦੋਂ ਸਾਨੂੰ ਪਰੇਸ਼ਾਨੀ ਇਹ ਆਉਂਦੀ ਵੀ ਜਿਹੜੇ ਸਾਡੇ ਬਾਹਰੋਂ ਅਸੀਂ ਪਾਠੀ ਸਿੰਘ ਬੁਲਾਉਂਦੇ ਹਾਂ ਪਾਠ ਕਰਨ ਵਾਸਤੇ, ਅਖੰਡ ਪਾਠ ਕਰਨ ਵਾਸਤੇ, ਉਹਨਾਂ ਨੂੰ ਬਿਠਾਉਣ ਵਾਸਤੇ, ਪਾਉਣ ਵਾਸਤੇ ਥੋੜ੍ਹੀ ਜਿਹੀ ਸਾਨੂੰ ਆਉਂਦੀ ਆ ਦਿੱਕਤ ਉਹਨਾਂ ਦੇ ਇਸ਼ਨਾਨ ਪਾਣੀ ਕਰਨ ਵਾਸਤੇ, ਕਿਉਂਕਿ ਗ੍ਰੰਥੀ ਸਿੰਘ ਨੂੰ ਵੀ ਉੱਧਰ ਜਾਣਾ ਪੈਂਦਾ, ਸੰਗਤ ਨੂੰ ਵੀ ਉੱਧਰ ਜਾਣਾ ਪੈਂਦਾ ਅਤੇ ਜਿਹੜੇ ਪਾਠੀ ਸਿੰਘ ਆ ਉਹਨਾਂ ਨੂੰ ਉੱਧਰ ਜਾਣਾ ਪੈਂਦਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਉਹ ਕਮੇਟੀ ਨਾਲ ਸਾਡੀ ਵਿਚਾਰ ਚੱਲਦੀ ਕਿ ਅਸੀਂ ਥੋੜ੍ਹੀ ਰਿਹਾਇਸ਼ ਨਾਲ ਇਹਨੂੰ ਐਕਸਟੈਂਡ ਕਰਾਂਗੇ, ਨਾਲ ਹੀ ਇਹਦੇ ਬਾਥਰੂਮ ਅਟੈਚ ਕਰਾਂਗੇ, ਤਾਂ ਜੋ ਗ੍ਰੰਥੀ ਸਿੰਘ ਦੀ ਰਿਹਾਇਸ਼ ਦੇ ਨਾਲ ਹੀ ਬਾਥਰੂਮ ਹੋਵੇ, ਉਹਨਾਂ ਨੂੰ ਉੱਧਰ ਨਾ ਜਾਣਾ ਪਵੇ।
ਹੂੰ ਹੂੰ ਹੂੰ।
ਪਾਠੀ ਸਿੰਘਾਂ ਦੀ ਰਿਹਾਇਸ਼ ਦੇ ਨਾਲ ਵੀ ਬਾਥਰੂਮ ਅਟੈਚ ਹੋਣ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਆਉਣ ਵਾਲੀ ਸਾਡੀ ਰਣਨੀਤੀ ਹੈ ਸੰਗਤ ਦੇ ਸਹਿਯੋਗ ਦੇ ਨਾਲ ਇਹ ਅਸੀਂ ਉਲੀਕ ਰਹੇ ਹਾਂ ਪ੍ਰੋਗਰਾਮ ਕਿ ਜਿਹੜੀਆਂ ਜੋ ਨਿੱਕੀਆਂ ਨਿੱਕੀਆਂ ਕਮੀਆਂ ਹਨ ਇਹਨਾਂ ਨੂੰ ਦੂਰ ਕਿਵੇਂ ਕੀਤਾ ਜਾਵੇ। ਸੰਗਤ ਬਹੁਤ ਸਹਿਯੋਗ ਦੇ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਦੀ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਬਾ ਪ੍ਰੇਮ ਸਿੰਘ ਜੀ ਦੀ ਕਿਰਪਾ ਦੇ ਨਾਲ ਅਸੀਂ ਇਹ ਜਿਹੜੇ ਰਹਿੰਦੇ ਕਾਰਜਾਂ ਨੂੰ ਬਹੁਤ ਜਲਦੀ ਸੰਪੂਰਨ ਕਰ ਲਵਾਂਗੇ।
ਬਾਬਾ ਜੀ, ਆਪਾਂ ਸਾਰੇ ਗੁਰੂ ਘਰ ਦੀ ਇਮਾਰਤ ਲੰਗਰ ਹਾਲ ਦੇ ਦਰਸ਼ਨ ਦਿਦਾਰੇ ਕੀਤੇ ਆ, ਬਹੁਤ ਵਧੀਆ ਇਮਾਰਤ ਬਣੀ ਹੋਈ ਆ ਤੇ ਮੇਰੇ ਵੀਰ ਪਿੰਡ ਦੇ ਸੰਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸੰਯੋਗ ਨਾਲ ਤੁਸੀਂ ਦੱਸਿਆ ਕਿ ਬਿਲਡਿੰਗ ਵਿੱਚ ਬਹੁਤ ਵੱਡਾ ਪਿੰਡ ਦਾ ਤੇ ਐਨ ਆਰ ਆਈ ਵੀਰਾਂ ਦਾ ਸੰਯੋਗ ਆ।
ਹਾਂਜੀ ਜੀ। ਹਾਂਜੀ
ਤਾਂ ਮੈਂ ਬਹੁਤ ਧੰਨਵਾਦੀ ਆ ਸਮੁੱਚੇ ਪਿੰਡ ਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਕਿ ਬੜਾ ਵੱਡਾ ਉਪਰਾਲਾ ਕਰਕੇ ਇਸ ਇਮਾਰਤ ਨੂੰ ਸਿਰੇ ਚੜਾਉਣ ਵਾਸਤੇ ਕੰਮ ਕੀਤਾ, ਦਾਨ ਪੱਤਰ ਕੀਤਾ, ਤਾਂ ਬਹੁਤ ਉਹਨਾਂ ਦਾ ਧੰਨਵਾਦ ਆ। ਤੇ ਜਿੱਥੇ ਜਿੱਥੇ ਮਹਾਰਾਜ ਜੀ ਆਪਾਂ ਨੂੰ ਬਿਲਡਿੰਗਾਂ ਸਾਰਨੀਆਂ ਚਾਹੀਦੀਆਂ, ਜਿੱਥੇ ਗੁਰੂ ਘਰ ਚਾਹੀਦੇ ਆ, ਲੋੜ ਆ ਗੁਰੂ ਘਰਾਂ ਦੀ ਵੀ, ਪਰ ਉਹਦੇ ਨਾਲ ਨਾਲ ਜਿਹੜੇ ਸਾਡੇ ਗਰੀਬ ਸਿੱਖ ਆ, ਪਿੰਡਾਂ ਵਿੱਚ ਬੜੇ ਦੇਖਦੇ ਆ, ਬਹੁਤ ਗਰੀਬ ਸਿੱਖ ਆ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੁੰਦੀ, ਬਹੁਤ ਗਰੀਬ ਸਿੱਖ ਆ, ਅੰਮ੍ਰਿਤ ਛਕੇ ਹੋਏ ਆ ਪਰ ਉਹ ਪੜ੍ਹਾਈ ਤੋਂ ਵਾਂਝੇ ਆ।
ਜੀ।
ਤਾਂ ਬਹੁਤ ਬੱਚੇ ਇਹੋ ਜਿਹੇ ਹੁੰਦੇ ਆ ਕਿ ਮਾਂ ਪਿਓ ਦੀ ਅੰਮ੍ਰਿਤ ਛਕੇ ਹੋਏ ਆ, ਬਹੁਤ ਗਰੀਬ ਪਰਿਵਾਰ ਹੁੰਦੇ ਆ, ਵਿਆਹ ਸ਼ਾਦੀ ਨਹੀਂ ਬੱਚਿਆਂ ਦੀ ਕਰ ਸਕਦੇ।
ਹਾਂਜੀ।
ਤਾਂ ਇਹੋ ਜਿਹੀਆਂ ਸੇਵਾਵਾਂ ਵਾਸਤੇ ਆਪਣੇ ਗੁਰੂ ਘਰ ਤੋਂ ਕੋਈ ਸੰਦੇਸ਼ ਹੁੰਦਾ ਜਾਂ ਗੁਰਸਿੱਖ ਬਾਹਰਲੀਆਂ ਸੰਗਤਾਂ ਜਾਂ ਆਪਣੀ ਕਮੇਟੀ ਕੋਈ ਇਹਨਾਂ ਸਿੱਖਾਂ ਵੱਲੀ ਵੀ ਉਪਰਾਲਾ ਕਰਦੀ ਹੈ, ਗਰੀਬ ਸਿੱਖਾਂ ਲਈ ਜਿਨ੍ਹਾਂ ਦੇ ਅੰਮ੍ਰਿਤ ਬੜੇ ਲੰਮੇ ਸਮੇਂ ਤੋਂ ਛਕੇ ਆ ਪਰ ਉਹਨਾਂ ਨੂੰ ਕਿਸੇ ਪਾਸੇ ਤਣ ਪੱਤਣ ਨਹੀਂ ਲੱਗਦੇ, ਉਹ ਵਿਚਾਰੇ ਇਸ ਤਰੀਕੇ ਰੁਲੇ ਰਹਿ ਜਾਂਦੇ ਆ, ਤਾਂ ਉਹਨਾਂ ਵਾਸਤੇ ਵੀ ਕੋਈ ਆਪਣੀ ਕਮੇਟੀ ਵੱਲੋਂ ਉਪਰਾਲਾ ਜਾਂ ਆਪਣੇ ਤੁਹਾਡੇ ਵੱਲੋਂ ਕੋਈ ਉਪਰਾਲਾ ਹੈ?
ਬਹੁਤ ਵਧੀਆ ਸਵਾਲ ਆ ਸਿੰਘ ਸਾਹਿਬ ਤੁਹਾਡਾ ਕਿ ਜਿੱਥੇ ਸਾਨੂੰ ਗੁਰੂ ਘਰ ਦੀਆਂ ਇਮਾਰਤਾਂ ਦੀ ਲੋੜ ਆ, ਗੁਰੂ ਘਰ ਦੀ ਲੋੜ ਆ ਨਗਰ ਨਗਰ ਦੇ ਵਿੱਚ, ਤਾਂ ਉੱਥੇ ਸਾਨੂੰ ਗੁਰਸਿੱਖੀ ਨੂੰ ਵਧਾਉਣ ਵਾਸਤੇ ਕੀ ਉਪਰਾਲੇ ਕਰਨੇ ਚਾਹੀਦੇ ਆ, ਇਹਦੇ ਵਿੱਚ ਸਾਨੂੰ ਕੀ ਯੋਗਦਾਨ ਦੇਣਾ ਚਾਹੀਦਾ? ਤੁਹਾਡਾ ਕੁਐਸਚਨ ਇਹ 'ਤੇ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਵੀਂ ਪਨੀਰੀ ਜਿਹੜੀ ਸਾਡੀ ਆ ਰਹੀ ਹੈ ਉਹਨੂੰ ਅਸੀਂ ਬਚਾਈਏ, ਉਹਨਾਂ ਨੂੰ ਅਸੀਂ ਗੁਰੂ ਸਿੱਖੀ ਦੇ ਨਾਲ ਜੋੜੀਏ। ਅਸੀਂ ਬੱ ਮੇਰੇ ਆਉਣ ਤੋਂ ਪਹਿਲਾਂ ਇੱਥੇ ਕੋਈ ਬੱਚਿਆਂ ਦਾ ਜਨਮ ਦਿਨ ਜਦੋਂ ਮਨਾਉਂਦੇ ਸੀ ਲੋਕੀ, ਕੋਈ ਅਰਦਾਸ ਬੇਨਤੀ ਨਹੀਂ ਕਰਵਾਉਂਦਾ ਸੀ। ਹੁਣ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ, ਜਦੋਂ ਬੱਚੇ ਦੀ ਅਰਦਾਸ ਬੇਨਤੀ ਹੁੰਦੀ ਹੈ ਉਹਨੂੰ ਗੁਰੂ ਘਰ ਵੱਲੋਂ ਸਰੋਪਾ ਦੀ ਬਖਸ਼ਿਸ਼ ਕੀਤੀ ਜਾਂਦੀ ਹੈ, ਤਾਂ ਜੋ ਬੱਚੇ ਸਾਡੀ ਪਰੰਪਰਾ ਦੇ ਨਾਲ ਗੁਰਸਿੱਖੀ ਨਾਲ ਜੁੜ ਸਕਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰਸਿੱਖੀ ਨੂੰ ਧਾਰਨ ਕਰ ਸਕਣ। ਅਤੇ ਨਾਲ ਹੀ ਜਿਵੇਂ ਤੁਹਾਡਾ ਕੁਐਸਚਨ ਸੀਗਾ ਕਿ ਵੀ ਐਜੂਕੇਸ਼ਨ ਵਾਸਤੇ ਜਿਹੜੇ ਬੱਚੇ ਗੁਰਸਿੱਖ ਬੱਚੇ ਆ, ਜਿਨ੍ਹਾਂ ਦੇ ਮਾਂ ਪਿਓ ਗੁਰਸਿੱਖ ਆ, ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਜਾਂ ਉਹਨਾਂ ਦੀਆਂ ਫੀਸਾਂ ਨਹੀਂ ਭਰ ਸਕਦੇ ਕਿਸੇ ਕਾਰਨ ਕਰਕੇ, ਚਲੋ ਗਰੀਬੀ ਰੇਖਾ ਦੇ ਵਿੱਚ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਵੀਰੇ ਸੰਗ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਵੀ ਕਰਾਂਗੇ ਕਿ ਉਹਨਾਂ ਦੀ ਜਿਹੜੀ ਐਜੂਕੇਸ਼ਨ ਦੀ ਫੀਸ ਆ ਉਹ ਅਸੀਂ ਭਰ ਸਕੀਏ, ਉਹਨਾਂ ਨੂੰ ਗੁਰਸਿੱਖੀ ਨਾਲ ਜੋੜ ਸਕੀਏ। ਜੇ ਉਹ ਗੁਰਸਿੱਖ ਪਰਿਵਾਰ ਦੇ ਨਾਲ ਬਿਲੋਂਗ ਕਰਦੇ ਆ, ਗੁਰਸਿੱਖੀ ਨੂੰ ਬਿਲੋਂਗ ਕਰਦੇ ਆ, ਤਾਂ ਅਸੀਂ ਉਹਨਾਂ ਦੀ ਛੋ ਜਿੰਨੀ ਵੀ ਹੈਲਪ ਕਰ ਸਕੀਏ, ਥੋੜ੍ਹੀ ਬਹੁਤੀ ਹੈਲਪ ਜਿੰਨੀ ਵੀ ਅਸੀਂ ਉਹਨਾਂ ਦੀ ਫੀਸਾਂ ਦੇ ਵਿੱਚ ਕਰ ਸਕੀਏ, ਵਰਦੀਆਂ ਦੇ ਵਿੱਚ ਕਰ ਸਕੀਏ, ਅਤੇ ਅਸੀਂ ਉਪਰਾਲਾ ਕਰਾਂਗੇ। ਦੂਜਾ ਕੁਐਸਚਨ ਸੀ ਤੁਹਾਡਾ ਵੀ ਬੱਚਿਆਂ ਦੇ ਸ਼ਾਦੀ ਨਹੀਂ ਕਰ ਪਾਉਂਦੇ, ਤੋ ਅਸੀਂ ਇਹ ਸਾਡੀ ਬਹੁਤ ਵੱਡਾ ਇੱਕ ਉਪਰਾਲਾ ਹੋਊਗਾ ਜੇ ਅਸੀਂ ਗੁਰਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ ਜਾਂ ਬੱਚੀਆਂ ਨੂੰ ਗੁਰੂ ਘਰ ਨਾਲ ਜੋੜਾਂਗੇ ਤਾਂ ਉਹਨਾਂ ਦੇ ਜਿਹੜੇ ਵਿਆਹ ਸ਼ਾਦੀਆਂ ਦੇ ਕਾਰਜ ਹਨ ਉਹਨਾਂ ਦੇ ਵਿੱਚ ਵੀ ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਉਣ ਵਾਲੀ ਪੰਦਰਾਂ ਅਕਤੂਬਰ ਨੂੰ ਪਿੰਡ ਰੋਡੇ ਦੇ ਵਿੱਚ ਦੋ ਲੜਕੀਆਂ ਦੀਆਂ ਸ਼ਾਦੀਆਂ ਕਰ ਰਹੇ ਹਾਂ, ਉਸ ਸੰਗਤ ਦੇ ਸਹਿਯੋਗ ਦੇ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ ਦੋ ਲੜਕੀਆਂ ਦੇ ਆਪਾਂ ਆਨੰਦ ਕਾਰਜ ਦੀ ਰਸਮ ਪਿੰਡ ਰੋਡੇ ਦੇ ਵਿੱਚ ਪੰਦਰਾਂ ਤਰੀਕ ਨੂੰ ਹੋਣੀ ਹੈ। ਪਿੰਡ ਜੈਮਲ ਵਾਲੇ ਤੋਂ ਦੋ ਲੜਕੀਆਂ ਵਾ, ਬਹੁਤ ਗਰੀਬ ਪਰਿਵਾਰ ਆ, ਅਤੇ ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ ਅਸੀਂ ਦੋ ਬੱਚੀਆਂ ਦੇ ਸ਼ਾਦੀ ਕਰਨੀ ਹੈ ਪਿੰਡ ਰੋਡੇ ਦੇ ਵਿੱਚ, ਤੁਸੀਂ ਸਾਡਾ ਸਹਿਯੋਗ ਕਰੋ। ਅਸੀਂ ਰੋਡੇ ਨਗਰ ਦੀ ਸੰਗਤ ਨਾਲ ਗੱਲਬਾਤ ਕੀਤੀ ਹੈ, ਬਾਹਰਲੀਆਂ ਸੰਗਤਾਂ ਨਾਲ ਗੱਲਬਾਤ ਕੀਤੀ ਆ, ਇਸ ਨਗਰ ਦੇ ਵਿੱਚ ਵੀ ਸੰਗਤ ਨਾਲ ਗੱਲਬਾਤ ਚੱਲ ਰਹੀ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਦੋਨਾਂ ਬੱਚੀਆਂ ਦੇ ਆਨੰਦ ਕਾਰਜ ਦੀ ਸੇਵਾ ਵੀ ਨਿਭਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਇਹ ਸੇਵਾਵਾਂ ਦੇਵਾਂਗੇ, ਜਿਹੜੇ ਬੱਚੇ ਪਰਿਵਾਰ ਗੁਰਸਿੱਖ ਫੈਮਿਲੀ ਨਾਲ ਜੁੜੇ ਹੋਏ ਆ, ਬੱਚਿਆਂ ਨੂੰ ਸੇਧ ਦੇਣ ਵਾਸਤੇ, ਗੁਰਸਿੱਖੀ ਦੀ ਰਾਹ ਦਿਖਾਉਣ ਵਾਸਤੇ ਅਸੀਂ ਇਹ ਉਪਰਾਲੇ ਕਰਦੇ ਰਵਾਂਗੇ।
ਅੱਜ ਬਾਬਾ ਜੀ ਦੇ ਵੱਡੇ ਉਪਰਾਲੇ ਨਾਲ ਸੰਤ ਬਾਬਾ ਪ੍ਰੇਮ ਸਿੰਘ ਜੀ ਹੁਣਾਂ ਦੇ ਦਰਸ਼ਨ ਦਿਦਾਰੇ ਸੰਗ ਗੁਰਦੁਆਰਾ ਸਾਹਿਬ ਦੇ ਕੀਤੇ ਆ। ਤਾਂ ਬਾਬਾ ਜੀ, ਬਹੁਤ ਤੁਹਾਡਾ ਵੱਡਾ ਉਪਰਾਲਾ ਜਿਹੜਾ ਕਿ ਤੁਸੀਂ ਸਾਡੇ ਚੈਨਲ ਨੂੰ ਸੱਦ ਕੇ ਇੱਥੇ ਸੰਗਤਾਂ ਤੱਕ ਦੂਰ ਤੱਕ ਜਿਹੜਾ ਸੰਦੇਸ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਯਤਨ ਕੀਤਾ। ਤਾਂ ਮੈਂ ਉਚੇਚੇ ਤੌਰ ਤੇ ਧੰਨਵਾਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ GYAN JYOTI ਚੈਨਲ ਤੋਂ ਦਾਸ ਪਿਰਥੀ ਸਿੰਘ ਵੱਡੇ ਉਪਰਾਲੇ ਨਾਲ ਤੁਸੀਂ ਸਾਨੂੰ ਇੱਥੇ ਸਮਾਂ ਦਿੱਤਾ ਆਉਣ ਦਾ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਸੱਜਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਗਲੀ ਪੇਸ਼ਕਸ਼ ਲਈ ਮਿਲਾਂਗੇ ਕਿਸੇ ਹੋਰ ਨਗਰ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।